ਹਾਂ ਹਾਂ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਪੰਜ ਵਾਰੀ ਬੋਲਣਾ। ਸ਼੍ਰੀ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੰਗਤ ਬੋਲੋ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ। ਸੰਗਤ ਬਿਨਾ ਮਾਈਕ। ਸ਼੍ਰੀ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਆਓ ਹੁਣ ਇਸ ਤਰ੍ਹਾਂ ਮਹਿਸੂਸ ਕਰੋ ਜਿਵੇਂ ਹਰਿਮੰਦਰ ਸਾਹਿਬ ਦੀਆਂ ਪਰਕਰਮਾ 'ਚ ਬੈਠੇ ਹੋ ਤੁਸੀਂ। ਆਪਣੇ ਮਨ ਦੇ ਨਾਲ ਸਾਧ ਸੰਗਤ ਇਸ ਤਰ੍ਹਾਂ ਦਾ ਕੰਟਰੈਕਟ ਕੰਪਰੋਮਾਈਜ਼ ਕਰਨਾ ਵੀ ਮੈਂ ਇੱਥੇ ਨਹੀਂ ਬੈਠਾ, ਮੈਂ ਗੁਰੂ ਰਾਮਦਾਸ ਤੇਰੀ ਗੋਦ 'ਚ ਬੈਠਾ। ਤੇ ਨਾਲ ਨਾਲ ਗਾਉਣਾ ਸਾਰਿਆਂ ਨੇ, ਵਾਹਿਗੁਰੂ ਵਾਹਿਗੁਰੂ। ਕੋਈ ਵੀ ਆਲਾ ਦੁਆਲਾ ਨਾ ਦੇਖਿਓ, ਸ਼੍ਰੀ ਹਰਿਮੰਦਰ ਸਾਹਿਬ ਦੀ ਪਰਕਰਮਾ 'ਚ ਬਹਿ ਜਾਓ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੱਚਖੰਡ। ਵਾਹਿਗੁਰੂ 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 ਵਾਹਿਗੁਰੂ, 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 ਵਾਹਿਗੁਰੂ। ਆਓ ਹੁਣ ਇਸ ਤਰ੍ਹਾਂ ਮਹਿਸੂਸ ਕਰੋ ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਹੱਥ ਜੋੜ ਕੇ ਖਲੋਤੇ ਹੋ, ਗੁਰੂ ਰਾਮਦਾਸ ਦੇ ਦਰਬਾਰ ਦੇ ਅੰਦਰ ਖਲੋਤੇ ਹੋ। ਇਸ ਤਰ੍ਹਾਂ ਮਹਿਸੂਸ ਕਰਕੇ ਗਾਓ। ਸੂਖ ਦੂਖ ਇਸ ਮਨ ਕੀ ਬਿਰਥਾ, ਤੁਮ ਹੀ ਆਗੇ ਸਾਰੇ। ਬੋਲੋ, ਸੂਖ ਦੁਖ ਇਸ ਮਨ ਕੀ ਬਿਰਥਾ, ਤੁਝ ਹੀ ਆਗੇ ਸਾਰੇ। ਸੂਖ ਦੁਖ ਇਸ ਮਨ ਕੀ ਬਿਰਥਾ, ਤੁਝ ਹੀ ਆਗੇ ਸਾਰੇ। ਬੋਲੋ, ਸੂਖ ਦੁਖ ਇਸ ਮਨ ਕੀ ਬਿਰਥਾ, ਤੁਝ ਹੀ ਆਗੇ ਸਾਰੇ। ਊਠਤ ਬੈਠਤ ਸੋਵਤ ਜਾਗਤ, ਏ ਮਨ ਤੁਝੈ ਚਿਤਾਰੈ। ਹੋ ਊਠਤ ਬੈਠਤ ਸੋਵਤ ਜਾਗਤ, ਏ ਮਨ ਤੁਝੈ ਚਿਤਾਰੈ। ਹੋ ਸੂਖ ਦੁਖ ਇਸ ਮਨ ਕੀ ਬਿਰਥਾ, ਤੁਝ ਹੀ ਆਗੇ ਸਾਰੇ। ਓ ਸੂਖ ਦੁਖ ਇਸ ਮਨ ਕੀ ਬਿਰਥਾ, ਤੁਝ ਹੀ ਆਗੇ ਸਾਰੇ। ਪ੍ਰਭ ਜੀ ਤੂੰ ਮੇਰੇ ਪ੍ਰਾਨ ਆਧਾਰ, ਤੂੰ ਮੇਰੇ ਪ੍ਰਾਨ ਆਧਾਰ। ਪ੍ਰਭ ਜੀ ਤੂੰ ਮੇਰੇ ਪ੍ਰਾਨ ਆਧਾਰ, ਤੂੰ ਮੇਰੇ ਟੇਕੋ ਮੱਥਾ ਸਾਰੇ। ਨਮਸਕਾਰ ਡੰਡੌਤ ਬੰਦਨਾ ਅਨਕ ਬਾਰ ਜਾਉ ਵਾਰ। ਨਮਸਕਾਰ ਡੰਡੌਤ ਬੰਦਨਾ ਅਨਕ ਬਾਰ ਜਾਉ ਵਾਰ। ਊਠਤ ਬੈਠਤ ਸੋਵਤ ਜਾਗਤ, ਏ ਮਨ ਤੁਝੈ ਚਿਤਾਵੈ। ਊਠਤ ਬੈਠਤ ਸੋਵਤ ਜਾਗਤ, ਏ ਮਨ ਤੁਝੈ ਚਿਤਾਵੈ। ਇਹ ਹਫ਼ਤਾ, ਇਹ ਵੀਕ, ਜਿੱਥੇ ਜਿੱਥੇ ਵੀ ਤੁਸੀਂ ਸੇਵਾ ਕਰਨੀ ਸਾਰਿਆਂ ਨੇ, ਤੁਹਾਡੇ ਬੈਕ ਆਫ ਮਾਈਂਡ ਦੇ ਵਿੱਚ ਬਾਬਾ ਦੀਪ ਸਿੰਘ ਚੱਲਣੇ ਚਾਹੀਦੇ। ਉਹਦੇ ਇਸ਼ਕ ਵਿੱਚ ਜਿਵੇਂ ਕਿ ਨਾ ਪਿਆਰ ਹੋਵੇ ਨਾ, ਉਹ ਕੋਈ ਚੀਜ਼ ਧਾਗੇ ਦੇ ਨਾਲ, ਸੂਈ ਦੇ ਨਾਲ ਕੋਈ ਸਿਉਂ ਵੀ ਰਿਹਾ ਹੋਵੇ ਤੇ ਕਿਤੇ ਧਿਆਨ ਹੋਵੇ ਤੇ ਯਾਦ ਉਹਦੀ ਜੁੜੀ ਹੁੰਦੀ। ਬੱਚਾ ਪੰਘੂੜੇ 'ਚ ਪਿਆ ਹੁੰਦਾ ਤੇ ਮਾਂ ਰਸੋਈ 'ਚ ਹੁੰਦੀ ਹੈ, ਕੰਮ ਕਰਦਿਆਂ ਵੀ ਧਿਆਨ ਉਹਦਾ ਪੰਘੂੜੇ 'ਚ ਬੱਚੇ ਵੱਲ ਹੁੰਦਾ। ਤਿਆਰੀਆਂ ਕਰਦਿਆਂ ਤੁਹਾਡਾ ਧਿਆਨ ਗੁਰੂ ਰਾਮਦਾਸ ਜੀ ਦੇ ਇਸ਼ਕ ਵਿੱਚ ਹੋਵੇ, ਬਾਬਾ ਦੀਪ ਸਿੰਘ ਦੇ ਆਉਣ ਦੇ ਪਿਆਰ ਵਿੱਚ ਹੋਵੇ। ਬਾਬਾ ਜੀ ਤੁਸੀਂ ਆਉਣਾ। ਊਠਤ ਬੈਠਤ ਸੋਵਤ ਜਾਗਤ, ਏ ਮਨ ਤੁਝੈ ਚਿਤਾਵੈ। ਊਠਤ ਬੈਠਤ ਸੋਵਤ ਜਾਗਤ, ਏ ਮਨ ਤੁਝੈ ਚਿਤਾਵੈ। ਸੂਖ ਦੂਖ ਇਸ ਮਨ ਕੀ ਬਿਰਥਾ, ਤੁਝ ਹੀ ਆਗੈ ਸਾਰੈ। ਵਾਹਿਗੁਰੂ। ਸੂਖ ਦੂਖ ਇਸ ਮਨ ਕੀ ਤੁਝ ਹੀ ਆਗੈ ਸਾਰੈ। ਤੂੰ ਮੇਰੀ ਓਟ ਬਲ ਬੁੱਧ ਤਨ ਤੁਮ ਹੀ, ਤੁਮ ਹੈ ਮੇਰੇ ਪਰਵਾਰ। ਤੂੰ ਮੇਰੀ ਓਟ ਬਲ ਬੁੱਧ ਤਨ ਤੁਮ ਹੀ, ਤੁਮੈ ਮੇਰੇ ਪਰਵਾਰ। ਜੋ ਤੁਮ ਕਰੋ ਸੋਈ ਭਲ ਹਮਰੇ, ਪੇਖ ਨਾਨਕ ਸੁਖ ਚਰਨਾ ਰੈ। ਜੋ ਤੁਮ ਕਰੋ ਸੋਈ ਭਲ ਹਮਰੈ, ਏਕ ਨਾਨਕ ਸੁਖ ਚਰਨਾ ਰੈ। ਸੂਖ ਦੂਖ ਇਸ ਮਨ ਕੀ ਬਿਰਥਾ, ਤੁਝ ਹੀ ਆਗੇ ਸਾਰੇ। ਸੂਖ ਦੂਖ ਇਸ ਮਨ ਕੀ ਬਿਰਥਾ, ਤੁਝ ਹੀ ਆਗੇ ਸਾਰੇ। ਹਮ ਰੁਲਤੇ ਫਿਰਤੇ, ਕੋਈ ਬਾਤ ਨਾ ਪੁੱਛਦਾ। ਹਮ ਰੁਲਤੇ।